ਪਸ਼ੂ ਮੰਡੀ ਦੇ ਵਿੱਚ ਪਸ਼ੂਆਂ ਦੀਆਂ ਵੀਡੀਓ ਬਣਾਉਨੇ ਆ ਹਨਾ, ਉੱਥੇ ਆਪਾਂ ਨਾਲ ਨਾਲ ਤੁਹਾਨੂੰ ਇਹ ਵੀ ਦਿਖਾ ਦਈਏ ਵੀ ਮੰਡੀ ਦੇ ਵਿੱਚ ਖਾਣ ਪੀਣ ਦਾ ਵੀ ਪੂਰਾ ਪ੍ਰਬੰਧ ਹੁੰਦਾ ਹੈ। ਤੇ ਇੱਥੇ ਜਦੋਂ ਮੇਨ ਗੇਟ ਤੋਂ ਆਪਾਂ ਅੰਦਰ ਵੜਦੇ ਹਨਾ, ਉੱਥੇ ਇਹਨਾਂ ਬਾਈਆਂ ਦੇ ਇਹ ਢਾਬਾ ਹੁੰਦਾਗਾ ਧਨੌਲਾ ਮੰਡੀ ਦੇ ਵਿੱਚ। ਸੋ ਬਾਈਆਂ ਦਾ ਖਾਣਾ ਵਗੈਰਾ ਸਫਾਈ ਦਾ ਤੇ ਸਵਾਦਿਸ਼ਟ ਹੁੰਦਾਗਾ, ਐਸੀ ਕੋਈ ਗੱਲਬਾਤ ਨਹੀਂ ਹੈਗੀ, ਪੂਰਾ ਘੈਂਟ ਗੱਲਬਾਤ ਹੈਗੀ। ਸੋ ਦੇਖ ਸਕਦੇ ਹੋ ਇੱਧਰ ਵੀ ਤਾਜ਼ਾ ਹਨਾ ਖਾਣਾ ਚੱਲ ਰਿਹਾ ਹੈਗਾ, ਤੰਦੂਰ ਦੇ ਵਿੱਚ ਬਾਈ ਰੋਟੀਆਂ ਲਾ ਰਿਹਾ। ਆਪਾਂ ਖੜੇ ਹਾਂ ਜੀ ਧਨੌਲੇ
ਉਹ ਵੀ ਅੱਡਾ ਆਪਣੀ ਹੈ ਪਰਲਾ
ਪਸ਼ੂ ਮੰਡੀ ਦੇ ਵਿੱਚ ਨਾ। ਦੇਖੋ ਜੀ ਇਸ ਤਰ੍ਹਾਂ ਬਾਈ ਉਹ ਕਰਦਾ, ਉਹ ਅੱਡੇ ਤੋਂ ਲੈ ਕੇ ਉਧਰ ਪਕੌੜਿਆਂ ਵਾਲਾ ਅੱਡਾ ਲੱਗਿਆ ਪਿਆ, ਨਾਲ ਇੱਧਰ ਤੰਦੂਰ ਦੀ ਰੋਟੀ ਆ ਗਈ, ਗਿਆਨੀ ਦਾ ਬਾਈ ਗਿਆਨੀ ਢਾਬਾ।
ਗਿਆਨੀ ਢਾਬਾ, ਗਿਆਨੀ ਢਾਬਾ।
ਇੱਧਰ ਆ ਗਈ ਨਾਲ ਤਵੇ ਦੀ ਰੋਟੀ ਹੈ ਨਾ ਜੀ, ਇੱਧਰ ਤਵੇ ਦੀ ਰੋਟੀ ਆ ਗਈ।
ਹਾਂਜੀ ਬਾਜੀ, ਮਿੱਸੀ ਰੋਟੀ, ਮਿੱਸੀ ਰੋਟੀ, ਹਾਂਜੀ, ਰੋਟੀ, ਨਾਨ, ਨਾਨ ਭਟੂਰਾ, ਭਟੂਰਾ, ਪਕੌੜਾ, ਬ੍ਰੈਡ ਪਕੌੜਾ, ਗੋਭੀ ਪਕੌੜਾ, ਪਾਲਕ ਪਕੌੜਾ, ਜੋ ਮਰਜ਼ੀ ਖਾਓ ਜੀ, ਜੋ ਮਰਜ਼ੀ, ਦੁੱਧ ਪੱਤੀ, ਗੋਫੀ ਖਾਓ ਜੀ।
ਅੱਛਾ, ਕਿਹੜੀਆਂ ਕਿਹੜੀਆਂ ਹੁੰਦੀਆਂ ਜੀ ਰੋਟੀਆਂ? ਮਿੱਸੀ ਰੋਟੀ, ਤੰਦੂਰੀ ਰੋਟੀ, ਨਾਨ, ਤਬ ਨਾਨ ਭਟੂਰਾ, ਚਾਹ ਪਾਣੀ ਜੋ ਮਰਜ਼ੀ ਇੱਥੇ ਤੁਸੀਂ ਆ ਕੇ। ਠੀਕ ਠੀਕ ਹੈ। ਅੱਛਾ, ਜੇ ਆਪਾਂ ਸਬਜ਼ੀਆਂ ਦੀ ਗੱਲ ਕਰੀਏ ਜੀ, ਇਹ ਕਿਸ ਤਰ੍ਹਾਂ ਆਪਾਂ ਖਾਣਾ ਖਵਾਉਂਦੇ ਆਗੇ, ਮਤਲਬ ਵੀ ਖੁਰਾਕ ਦੇ ਹਿਸਾਬ ਨਾਲ ਜਾਂ?
ਹਾਂਜੀ ਹਾਂਜੀ। ਖੁਰਾਕ ਦਾ ਸੌ ਰੁਪਏ ਖੁਰਾਕ, ਮਰਜ਼ੀ ਵੀ ਖਾਵੇ, ਦਾਲ ਖਾਵੇ, ਜੋ ਮਰਜ਼ੀ ਖਾਵੇ।
ਅੱਛਾ, ਫਿਰ ਜਿਵੇਂ ਹੁਣ ਤੁਸੀਂ ਮਟਰ ਪਨੀਰ ਦਾ ਵੀ ਇੱਕ ਨਾਂ ਲੈਤਾ ਹਨਾ ਵਿੱਚ, ਨਹੀਂ ਲੋਕਾਂ ਨੂੰ ਆਮ ਇਹ ਰਹਿੰਦਾ ਵੀ ਯਾਰ ਮਟਰ ਪਨੀਰ ਮਟਰ ਪਨੀਰ, ਫਿਰ ਉਹਦੇ ਵਿੱਚ ਤੁਹਾਨੂੰ ਇਹ ਤਾਂ ਨਹੀਂ ਹੈਗਾ ਵੀ ਘਾਟਾ ਪੈਂਦਾ ਜਾਂ?
ਹਾਂਜੀ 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 ਹਾਂਜੀ। ਘਾਟਾ ਪਈ ਕੋਈ ਦਾਲ ਬਰਾਬਰ ਹੀ ਹੁੰਦਾ ਕੰਮ, ਦਾਲ ਹੋ ਗਈ ਕੜੀ ਆ, ਬਰਾਬਰ ਹੀ ਹੁੰਦਾ ਕੰਮ, ਵੱਡਾ ਕੰਮ ਨਹੀਂ ਹੁੰਦਾ ਕੋਈ।
ਅੱਛਾ, ਕੋਈ ਦਾਲ ਖਾਣ ਵਾਲੇ ਵੀ ਹੈਗੇ ਨੇ। ਠੀਕ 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 ਹੈ।
ਹਾਂ
ਕਿਵੇਂ ਜੀ ਇੱਥੇ ਤੁਸੀਂ ਜਿਵੇਂ ਹੁਣ ਲਾਇਆਗਾ ਨਾਲ ਕਾਫੀ ਬੰਦੇ ਨੇ ਹਨਾ, ਤੇ ਲੇਬਰ ਬਹੁਤ ਪੈਂਦੀ ਆ, ਵੀ ਚਾਰ ਰੁਪਈਏ ਜਿਵੇਂ ਆਪਾਂ ਕਹਿੰਦੇ ਵੀ ਮੂੰਹ ਮਿੱਠਾ ਹੁੰਦਾ, ਠੀਕ ਹੈ, ਐਗਤੀ ਮੰਦਾ, ਬਾਕੀ ਲੱਗਦਾ ਪਿਛਲੇ ਮੇਲੇ ਨਾਲੋਂ ਐਗਤੀ ਥੋੜਾ ਜਿਹਾ ਮੰਦਾ ਹੈ।
ਹਾਂਜੀ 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 ਹਾਂਜੀ। ਲੇਬਰ ਲੇਬਰ ਬਹੁਤ ਵਧੀਆ, ਲੇਬਰ ਬਹੁਤ ਵਧੀਆ, ਬਹੁਤ ਵਧੀਆ ਜੀ। ਐਤਕੀ ਮੰਦਾ ਜੀ, ਮੰਦਾ ਅਗਲੇ ਵਾਰੀ। ਹਾਂ ਹਾਂ, ਪਿਛਲੇ ਵਾਰੀ ਬੜਾ ਹੁੰਦਾ ਕੰਮ ਜੀ।
ਅੱਛਾ, ਮੰਡੀਆਂ ਵੇਲੇ ਜੇ ਆਪਾਂ ਗੱਲ ਕਰੀਏ, ਜਦੋਂ ਪਸ਼ੂ ਮੰਡੀ ਲੱਗਦੇ ਨੇ ਉਦੋਂ ਵੀ ਇੱਥੇ ਹੁੰਦਾ ਆਪਣਾ ਹਨਾ, ਪੱਕਾ ਹੀ ਹੁੰਦਾ।
ਮੰਡੀਆਂ ਮੈਂ ਕਰਦੇ ਰੋਜ਼ ਮੰਡੀਆਂ ਕਰਦੇ ਹਾਂ, ਇੱਥੇ ਤਾਂ ਪੱਕਾ ਹੀ ਆ, ਪੱਕਾ ਤਾਂ ਬਾਈ ਪੱਕਾ।
ਲੈ ਵੀ ਦੋਸਤੋ, ਇੱਥੇ ਪੱਕਾ ਇਹ ਢਾਬਾ ਹੁੰਦਾ ਹਰ ਮੰਡੀ ਦੇ ਵਿੱਚ, ਜਦੋਂ ਤੁਸੀਂ ਇੱਥੇ ਆਉਂਦੇ ਹੋ
ਖੰਨੇ ਜਾਓ, ਜਗਰਾਵਾਂ ਜਾਓ, ਜਿੱਥੇ ਮਰਜ਼ੀ ਮਿਲੋ, ਮੌੜ, ਰਾਮਪੁਰਾ, ਜਗਰਾਵਾਂ, ਖੰਨਾ, ਜਿੱਥੇ ਮਰਜ਼ੀ ਮਿਲੋ, ਪਹਿਲਾਂ ਮਿਲ ਗਏ।
ਤੁਸੀਂ ਹੋਮੋਗੇ ਹੀ ਹੋਮੋਗੇ ਹਨਾ, ਪੱਕਾ ਪੱਕਾ।
ਹਾਂਜੀ ਹਾਂਜੀ, ਪੱਕੇ ਹੀ ਸਾਡੇ ਬਜ਼ੁਰਗ, ਬਜ਼ੁਰਗ ਪੱਕੇ ਬੁੜਿਆਂ ਦਾ ਕੰਮ, ਸਭ ਬਜ਼ੁਰਗਾਂ ਦਾ ਕੰਮ ਚੱਲਦਾ ਸਾਡੇ ਬਜ਼ੁਰਗਾਂ ਦਾ।
ਸਭ ਤੋਂ ਸਭ ਤੋਂ ਵੱਡੀ ਗੱਲ ਦੋਸਤੋ ਇਹ ਹੈ ਵੀ ਮੈਂ ਜਿੱਦਾਂ ਕਿ ਇੱਥੇ ਜੱਜਮੈਂਟ ਲਾਈ ਆ, ਦੇਖਿਆ ਹੁਣ ਤੱਕ ਹਨਾ, ਕਿਉਂਕਿ ਸਾਡਾ ਆਪਣਾ ਜਿਹੜਾ YouTube ਦਾ, ਮੈਂ ਉਹੀ ਗੱਲ ਕਰਦਾ, ਜਿਹੜਾ YouTube ਬੰਦਾ ਹੁੰਦਾ ਜਾਂ ਪੱਤਰਕਾਰ ਲਾ ਲਓ ਕਹਿ ਲਓ ਜਾਂ ਜਸੂਸ ਕਹਿ ਲਓ ਹਨਾ, ਤੇ ਉਹ ਨਾ ਇਹ ਨਿੱਕੀਆਂ ਨਿੱਕੀਆਂ ਬਰੀਕੀ ਗੱਲਾਂ ਨੂੰ ਨੋਟ ਕਰਦਾ ਹੁੰਦਾ ਵੀ ਇੱਥੇ ਸਫਾਈ ਦਾ ਕੀ ਕਾਰਨ ਹੈ ਹਨਾ।
ਤੂੰ ਖਾਧਾ, ਤੂੰ ਵੀ ਖਾਧੀ ਰੋਟੀ ਅੱਜ? ਹਾਂਜੀ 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 ਹਾਂਜੀ।
ਵੈਸੇ ਜੇ ਦੇਖਿਆ ਜਾਵੇ ਵਧੀਆ ਸਫਾਈ ਹੈ, ਇੱਧਰ ਸਾਰੇ ਜਣੇ ਰੋਟੀ ਖਾ ਰਹੇ ਨੇ, ਤੋਂ ਸਬਜ਼ੀ ਪਾਣੀ ਵੀ ਮੈਂ ਪਹਿਲਾਂ ਇੱਥੇ ਪ੍ਰਸ਼ਾਦਾ ਛਕਿਆਗਾ ਤੇ ਵਧੀਆ ਲੱਗਿਆ ਆਪਾਂ ਨੂੰ, ਤੇ ਇਸੇ ਕਰਕੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਬਾਈਆਂ ਦੀ ਨਾ।
ਭਾਈ ਆਪਣੇ ਫੁੱਲ ਹੈ। ਹਾਂਜੀ।
ਹਲੇ ਚਾਹ ਪੀਣੀ ਬਾਕੀ ਹੈ, ਚਾਹ ਪੀ ਕੇ ਵੀ ਟੇਸਟ ਕਰਕੇ ਦੇਖਦੇ ਹਾਂ ਨਾ।
ਚਾਹ ਪਿਆਉਂਗੇ, ਦੁੱਧ ਪੱਤੀ, ਦੁੱਧ ਪੱਤੀ ਪਿਆਉਂਦੇ ਨੂੰ
ਤੇ ਬਾਕੀ ਸਿਰੇ ਦੇਖ ਸਕਦੇ ਹੋ ਜੀ ਤੁਸੀਂ ਸਫਾਈ ਦੇ, ਮੈਂ ਵੀਡੀਓ ਦੇ ਵਿੱਚ ਆਪ ਵੀ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਬਾਈ ਯਾਰ, ਤੇ ਸਾਰੀ ਚੀਜ਼ ਸਾਰੇ ਬਹੁਤ ਹੀ ਵਧੀਆ ਘੈਂਟ ਗੱਲਬਾਤ ਹੈਗੀ।
ਇੱਥੇ ਪਾ ਜਿਹੜਾ ਉਹੀ ਮਾਰ, ਉਹੀ ਮਾਰ ਕੇ ਉਧਰ ਜਾ, ਉਧਰ ਜਾ, ਚਾਹ ਪੀਣਾ ਉਧਰ ਮਾਰ ਕੇ ਪਹਿਲਾਂ ਜਾ, ਉਧਰ ਜਾ, ਉਹਦੇ ਉਹੀ ਮਾਰ ਕੇ
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਟੈਨਸ਼ਨ ਨਾ ਲਓ, ਮੈਂ ਸਾਰੇ ਬਣਾ ਦੂੰਗਾ। ਤੇ ਇੱਧਰ ਤੰਦੂਰ ਦਾ ਹਨਾ, ਦੇਖੋ ਤੰਦੂਰ ਦਾ ਕੰਮ ਵੀ ਵਧੀਆ, ਸਫਾਈ ਦਾ ਕੰਮ ਹੈਗਾ।
ਇਹ ਘਰੇ ਕਰਕੇ ਮੇਰੀ ਭਾਈ ਆਪਣਾ
ਤੰਦੂਰੀ ਰੋਟੀ ਆ, ਢੱਕ ਟਕਈ ਆ, ਹੋਰ ਜੋ ਵੀ ਨਿੱਕੇ ਨਿੱਕੇ ਚੀਜ਼ਾਂ ਨੋਟ ਕਰਨ ਵਾਲੀਆਂ ਹੁੰਦੀਆਂ ਨੇ ਹਨਾ, ਤੇ ਉਹ ਉਹ ਕਰ ਰਹੇ ਹਾਂਗੇ।
ਇਧਰ ਮਾਰੋ। ਆ ਵੀ ਅੱਡਾ ਆਪਣੀ ਹੈ ਜੀ, ਇਹ ਵੀ ਅੱਡਾ।
ਤੇ ਨਾਲ ਆਪਾਂ ਜੇ ਆਪਾਂ ਗੱਲ ਕਰੀਏ ਹਨਾ ਇੱਥੇ ਪਕੌੜੇ ਵਗੈਰਾ ਦੀ, ਇੱਧਰ ਪਕੌੜੇ ਪਕੌੜੇ ਵਗੈਰਾ ਵੀ ਵਧੀਆ ਘੈਂਟ ਗੱਲਬਾਤ ਆ, ਪਕੌੜੇ ਪਕੌੜੇ ਬਣਾਏ ਹੋਏ ਨੇ, ਚਾਹ ਪਾਣੀ ਦਾ ਇੱਧਰ ਵੀ ਚੱਲ ਰਿਹਾ ਹੈਗਾ ਗੱਲਬਾਤ ਜੀ।
ਖਾਓ ਸਾਈਕਲ ਦੋ ਮਿੰਟ ਖੜ ਜਾ, ਖੜ ਜਾ, ਦੋ ਮਿੰਟ ਪਾ ਲਾ ਢਾਬੇ ਤੇ ਬਣਾਓ। ਅੱਗੇ ਅੱਗੇ ਬਾਹਰ ਜੀ।
ਸੋ ਇੱਥੇ ਜਦੋਂ ਤੁਸੀਂ ਆਉਂਦੇ ਨਾ, ਮੇਨ ਗੇਟ ਵੜਦੇ ਆ, ਜਦੋਂ ਮੇਨ ਗੇਟ ਵੜਨ ਤੇ ਸਾਰੀ ਥੋੜਾ ਜਿਹਾ ਪੰਜਾਹ ਕੁ ਮੀਟਰ ਦੀ ਦੂਰੀ ਤੇ ਗਾਹਾਂ ਨਾਲ ਢਾਬਾ ਹੈਗਾ, ਪੂਰੀ ਘੈਂਟ ਗੱਲਬਾਤ ਆ।
ਅੱਗੇ ਉਸਤਾਦ ਜੀ, ਅੱਗੇ ਅੱਗੇ ਵੀ ਮਾਰੋ ਅੱਗੇ।
ਹਾਂ, ਨਹੀਂ ਨਹੀਂ ਤੇ ਜਦੋਂ ਮੇਨ ਗੇਟ ਤੋਂ ਆਪਾਂ ਅੰਦਰ ਵੜਦੇ ਨਾ, ਥੋੜੀ ਜਿਹੀ ਦੂਰ ਜਾ ਕੇ ਤੇ ਖੱਬੇ ਹੱਥ ਇਹ ਢਾਬਾ ਹੈਗਾ ਹਨਾ, ਤੇ ਬਹੁਤ ਹੀ ਵਧੀਆ ਘੈਂਟ ਗੱਲਬਾਤ ਆ। ਕਿਹੜਾ ਦੱਸਿਆ ਸੀ? ਗੀਆਨੀ ਦਾ ਢਾਬਾ ਜੀ, ਗੀਆਨੀ ਢਾਬਾ ਹੈ ਨੌ ਗੀਆਨੀ ਢਾਬਾ।
ਗਿਆਨੀ ਢਾਬਾ ਬਾਈ, ਗਿਆਨੀ।
ਇੱਕ ਮਿੰਟ ਵੀਰੇ। ਤੇ ਪਕੌੜੇ ਦੀ ਗੱਲ ਕਰੀਏ ਹਨਾ, ਬ੍ਰੈਡ ਪਕੌੜੇ, ਗੋਭੀ ਵਗੈਰਾ ਸਾਰੀ ਇੱਥੇ ਵਧੀਆ ਚੀਜ਼ ਆ। ਅਸਲ ਮੈਂ ਤੁਹਾਨੂੰ ਫੇਰ ਵਾਰ-ਵਾਰ ਕਹਿਣਾ, ਜਿਵੇਂ ਧੂੜ ਮਿੱਟੀ ਦੀ ਗੱਲ ਹੁੰਦੀ ਹੈ ਹਨਾ, ਵੀ ਤੁਸੀਂ ਆਪ ਕਮੈਂਟਾਂ ਦੇ ਵਿੱਚ ਦੇਖ ਸਕਦੇ ਹੋ ਕਿ ਹਨਾ, ਸਫਾਈ ਦੀ ਜੇ ਗੱਲ ਕਰੀਏ, ਕੋਈ ਕਿਤੇ ਧੂੜ ਮਿੱਟੀ ਜਾਂ ਹੋਰ ਨਹੀਂ। ਚਲੋ ਬੇਸ਼ੱਕ ਹਲੇ ਇਹਨਾਂ ਨੇ ਇਹ ਢਕੇ ਨਹੀਂ ਹੈਗੇ, ਪਰ ਇੱਕ ਇਹ ਵੀ ਹੁੰਦਾ ਦਿਖਾਉਣੇ ਵੀ ਜ਼ਰੂਰੀ ਹੁੰਦੇ ਨੇ ਹਨਾ। ਤੋ ਫਿਰ ਫੇਰ ਵੀ ਮੂਹਰੇ ਦੇਖੋ ਇਧਰ ਪਾਣੀ ਪੂਣੀ ਦਾ ਛਿੜਕਿਆ ਕਰਕੇ ਤਾਂ ਪੂਰੀ ਸਾਫ ਸਫਾਈ ਦਾ ਧਿਆਨ ਰੱਖਿਆ ਗਿਆ ਹੈਗਾ। ਮੈਂ ਇਸੇ ਕਰਕੇ ਵੀਡੀਓ ਬਣਾਈ ਹੈ। ਬਾਕੀ ਬਾਈ ਤੁਹਾਨੂੰ ਪਤਾ ਹੀ ਹੁੰਦਾ ਹਨਾ, ਜਿਵੇਂ ਹੁਣ ਮੰਡੀਆਂ ਦੇ ਵਿੱਚ ਹੁੰਦਾਗਾ ਜਾਂ ਮੇਲਿਆਂ ਦੇ ਵਿੱਚ ਹੁੰਦਾਗਾ, ਉਸ ਸਥਿਤੀ ਨੂੰ ਤੁਸੀਂ ਸਮਝ ਹੀ ਸਕਦੇ ਹੋ ਵੀ ਕਿਸ ਤਰ੍ਹਾਂ ਦੀ ਹੁੰਦੀ ਹੈ ਨਾ। ਸੋ ਫਿਰ ਵੀ ਮੈਂ ਉਹ ਸਾਰੀਆਂ ਚੀਜ਼ਾਂ ਨੂੰ ਨੋਟ ਕਰਕੇ ਦੇਖਿਆ ਗਿਆ ਵੀ ਠੀਕ ਹੈ, ਕੁੱਲ ਮਿਲਾ ਕੇ ਮੈਂ ਆਪ ਵੀ ਖਾਣਾ ਖਾਧਾ ਇੱਥੇ, ਚੰਗਾ ਲੱਗਿਆ, ਇਸ ਕਰਕੇ ਆਪਾਂ ਵੀਡੀਓ ਬਣਾ ਰਹੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੁਰ ਤੱਕ ਬਾਈਆਂ ਦਾ ਇਹ ਢਾਬਾ, ਚਾਹ ਪਕੌੜੇ ਵਗੈਰਾ ਜਿੰਨਾ ਹੁੰਦਾ ਇਹ ਵੀ ਆ, ਤੰਦੂਰੀ ਰੋਟੀ ਆ, ਤਵੇ ਦੀ ਰੋਟੀ ਆ, ਮਿੱਸੀ ਰੋਟੀ, ਨਾਨ ਤੇ ਜੋ ਵੀ ਤੁਸੀਂ ਖਾਣਾ ਚਾਹੁੰਦੇ ਹੋ ਹਨਾ, ਇੱਥੋਂ ਆ ਕੇ ਖਾ ਸਕਦੇ ਹੋ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। Thank you, ਧੰਨਵਾਦ। ਪਸ਼ੂ ਮੰਡੀ ਧਨੌਲਾ ਦੇ ਵਿੱਚ ਆਪਾਂ ਖੜੇ ਆ ਜੀ।